ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ ਕੀ ਜਾ ਕਰ ਦੂਜਾ ਚੌਪਦੇ ਇੱਕ ਉਆ ਕਾਲ ਸਤਗੁਰ ਪੰਸਾਦ ਇਹੋ ਤਨ ਅਖੁੱਟ ਨਾ ਦੀ ਘਟੈ ਨ ਜਾਏ ਭੂਰੇ ਸਤਗੁਰ ਪਿਆ ਦਿਖਾਏ ਅਪ ਮੁਰਕੇ ਰੇ ਪਾਤੇ ਹਰ ਮੰਨ ਵਸਾਈ ਇਹੋ ਤਨ ਅਖੁੱਟ ਨਾ ਨਿਕਟੈ ਨ ਜਾਏ ਪੁਰ ਸਤਗੁਰ ਜੀ ਆਪ ਦਿਖਾਏ ਆਪਣੇ ਸਤਗੁਰ ਕਾ ਸੱਜ ਬਲ ਜਾਈ ਵਰਗੇ ਰਪਾਤੇ ਹਰ ਮੰਨ ਵਸਾਈ ਸੇਤਨਵੰਤ ਹਰ ਨਾਮ ਲਿਵ ਲਾਇ ਗੁਰੂ ਪੁਰੇ ਹਰ ਤਾਨੂ ਪਰਗਾ ਸਿਆ ਹਰ ਕਿਰਪਾ ਤੇ ਆਉ ਗੋੜ ਕਾਟ ਹੁਣ ਹਿਰਦੈ ਸਮਾਏ ਪੂਰੇ ਗੁਰ ਕੈ ਸਹਿਜ ਸੁਭਾਏ ਪੂਰੇ ਗੁਰ ਕੀ ਸਾਚੀ ਬਾਣੀ ਸੁਖ ਮੰਨ ਅੰਤਰ ਸਹਿਜ ਰਸ ਬਾਣੀ ਇੱਕ ਅਚਲ ਜਦ ਦੇਖੋ ਪਾਈ ਦੁਬਦਾ ਮਾਰ ਹਰ ਮਨ ਬਸਾਈ ਨਾਮ ਅਮੋਲਕ ਨ ਪਾਇਆ ਜਾਏ ਵਰਪਨ ਸਾਦ ਹਸੇ ਮਨ ਆਏ ਸਭ ਮਹਿ ਬਸੇ ਪਰ ਇੱਕ ਸੋਏ ਪਰਗਟ ਹੋਏ ਸਜੇ ਜੀ ਪ੍ਰਭ ਜਾਨੂ ਕਚਾਨੀਆਂ ਨਾਨਕ ਨਾਮ ਮਿਲੇ ਮਨ ਮੰਗਿਆ ਸਭ ਮੇਰ ਦਸਾਇਆ ਤਬਰ ਇੱਕ ਦੋ ਸੋਏ ਘਰਮ ਜਾਣ ਪਛਾਨਿਆ ਨਾਨਕ ਨਾਮ ਮਿਲੈ ਮਨ ਮਾਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ